ਖੰਨਾ ਮਲੇਰਕੋਟਲਾ ਰੋਡ ਤੇ ਬਹੁਤ ਵੱਡਾ ਹਾਦਸਾ ਹੋਇਆ ਜੀ। ਆਹ ਟਿੱਪਰ ਆ, ਇਹ ਟਿੱਪਰ ਦਾ ਟਾਇਰ ਫਟਣ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਆ ਬਘੌਰ ਪਿੰਡ ਦਾ। ਤੇ ਆਹ ਰਿਮ ਆ ਬਾਈ ਜੀ, ਤੁਹਾਨੂੰ ਰਿਮ ਵੀ ਦਿਖਾ ਦਿੰਨੇ ਆ। ਆਹ ਦੇਖੋ, ਆਹ ਰਿਮ ਫਟਣ ਦੇ ਨਾਲ ਤਾਂ ਇੱਕ ਵਿਅਕਤੀ ਦੀ ਮੌਤ ਹੋਈ ਆ। ਤੇ ਤੁਹਾਨੂੰ ਮੋਟਰਸਾਈਕਲ ਵੀ ਦਿਖਾ ਦਿੰਦੇ ਆ, ਮੋਟਰਸਾਈਕਲ ਕਿੰਨੇ ਨੰਬਰ ਆ ਬਾਈ, ਤੇ ਗੱਡੀ ਵੀ ਦੱਸਿਆ ਜਾਂਦੇ ਓਵਰਲੋਡ ਆ।
45 ਟਨ ਮਾਲ।
ਕਿੰਨਾ ਕਿੰਨਾ ਬਾਈ?
45 ਟਨ ਹੋਣਾ।
45 ਟਨ। ਤੇ ਅੱਜ ਤੁਹਾਨੂੰ ਮੋਟਰਸਾਈਕਲ ਦਿਖਾਉਣਾ ਬਾਈ, ਬਹੁਤ ਮੰਦਭਾਗੀ ਘਟਨਾ ਹੋਈ ਆ ਖੰਨਾ ਮਲੇਰਕੋਟਲਾ ਰੋਡ ਤੇ ਬਾਈ ਜੀ। ਆਹ ਦੇਖ ਲਓ ਜੀ, ਆਹ ਹਾਲਤ ਆ ਮੋਟਰਸਾਈਕਲ ਦੀ। ਤੇ ਤੁਹਾਨੂੰ ਮੋਟਰਸਾਈਕਲ ਨੰਬਰ ਵੀ ਦਿਖਾ ਦਿੰਨੇ ਆ ਬਾਈ ਜੀ। ਬਹੁਤ ਵੱਡਾ ਹਾਦਸਾ ਹੋਇਆ ਜੀ, ਵਿਅਕਤੀ ਦੀ ਮੌਤ ਹੋ ਚੁੱਕੀ ਆ ਬਾਈ। ਤਾਂ ਟਿੱਪਰ ਦਾ ਟਾਇਰ ਫਟਣ ਨਾਲ ਬਾਈ ਜੀ ਇਹ ਸਾਰਾ ਕੰਮ ਹੋਇਆ। ਆਹ ਦੇਖ ਲਓ, ਤਾਂ ਬਹੁਤ ਮੰਦਭਾਗੀ ਘਟਨਾ ਹੋਈ ਆ। ਪਿੰਡ ਬਘੌਰ ਦਾ, ਜ਼ਿਲ੍ਹਾ ਲੁਧਿਆਣੇ 'ਚ ਪੈ ਜਾਂਦਾ ਜੀ। ਤੇ ਇੱਥੇ ਸਾਹਮਣੇ ਰੋਡ ਤੇ ਵਿਅਕਤੀ ਦੀ ਲਾਸ਼ ਪਈ ਆ ਤੇ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਬਾਈ ਜੀ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਭਰਾ ਬਾਈ ਜੀ ਆਪਣੇ ਨਾਲ ਜੁੜੇ ਹੋਏ ਨੇ। ਸਾਹਮਣੇ ਵਿਅਕਤੀ ਦੀ ਲਾਸ਼ ਪਈ ਆ ਜੀ। ਤਾਂ ਦੇਖੋ, ਪਿੰਡ ਵਾਸੀ ਵੀ ਆਏ ਹੋਏ ਨੇ। ਤਾਂ ਬਹੁਤ ਮੰਦਭਾਗੀ ਘਟਨਾ ਹੋਈ ਆ ਜੀ ਖੰਨਾ ਮਲੇਰਕੋਟਲਾ ਰੋਡ ਤੇ। ਟਿੱਪਰ ਦਾ ਟਾਇਰ ਫਟਣ ਨਾਲ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਜੀ ਤੇ ਸਾਹਮਣੇ ਲਾਸ਼ ਪਈ ਆ। ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਤਾਂ ਬਹੁਤ ਮੰਦਭਾਗੀ ਘਟਨਾ ਹੋਈ ਆ ਜੀ। ਸਾਹਮਣੇ ਉਹ ਦੇਖੋ ਮੋਟਰਸਾਈਕਲ ਆ ਜੀ ਵਿਅਕਤੀ ਦਾ, ਦੱਸਿਆ ਜਾਂਦਾ ਜੀ ਪੈਂਚਰਾਂ ਦਾ ਕੰਮ ਕਰਦਾ ਜੀ ਬਾਈ, ਪਿੰਡ ਬਘੌਰ, ਲੁਧਿਆਣੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਜੀ। ਤਾਂ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿੰਨੀ ਵੀ ਆਪਾਂ ਕਹਿ ਦਈਏ। ਤਾਂ ਦੇਖੋ, ਸਾਹਮਣੇ ਰੋਡ ਤੇ ਵਿਅਕਤੀ ਦੀ ਲਾਸ਼ ਪਈ, ਹੁਣ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਜਾਂ ਕੋਈ ਵੀ ਹੁਣ ਤੱਕ ਇੱਥੇ ਤੱਕ ਇਹ ਨਹੀਂ ਪਹੁੰਚਿਆ ਬਾਈ ਜੀ। ਪਿੰਡ ਰਸੂਲੜੇ ਹੋਇਆ ਜੀ ਇਹ, ਪਿੰਡ ਰਸੂਲੜੇ, ਖੰਨਾ ਮਲੇਰਕੋਟਲਾ ਰੋਡ ਜੀ। ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜਿੰਨੇ ਭਰਾ ਆਪਣੇ ਨਾਲ ਜੁੜੇ ਹੋਏ ਨੇ ਬਾਈ। ਤਾਂ ਬਹੁਤ ਮੰਦਭਾਗੀ ਘਟਨਾ ਹੋਈ ਆ ਜਿੰਨੇ ਵੀ ਆਪਾਂ ਕਹਿ ਦਈਏ। ਹੁਣ ਤੱਕ ਕੋਈ ਵੀ ਪੁਲਿਸ ਅਧਿਕਾਰੀ ਜਾਂ ਪ੍ਰਸ਼ਾਸਨ ਦਾ ਬੰਦਾ ਹੁਣ ਤੱਕ ਕੋਈ ਨਹੀਂ ਬਾਈ ਜੀ। ਸਭ ਤੋਂ ਵੱਡੀ ਗੱਲ, ਐਂਬੂਲੈਂਸ ਵੀ ਨਹੀਂ ਹੁਣ ਤੱਕ ਪਹੁੰਚੀ। ਤਾਂ ਰੋਡ ਤੇ ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ ਲਾਸ਼ ਪਈ ਨੂੰ ਜੀ। ਤਾਂ ਦੇਖ ਲਓ, ਇਹ ਹਾਲਾਤ ਨੇ ਸਾਡੇ ਪੰਜਾਬ ਦੇ, ਗਰੀਬ ਬੰਦਾ ਮਾਰਿਆ ਗਿਆ ਜੀ। ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਤਾਂ ਮੋਟਰਸਾਈਕਲ ਦਾ ਵੀ ਤੁਹਾਨੂੰ ਹਾਲਤ ਦਿਖਾ ਦਿੰਨੇ ਆ, ਬਹੁਤ ਭੈੜੀ ਹਾਲਤ ਆ। ਦੇਖੋ ਜੀ, ਇੱਕ ਸਾਈਡ ਦਾ ਟਾਇਰ ਪਾਟਿਆ ਜੀ ਟਿੱਪਰ ਦਾ, ਦੱਸਿਆ ਜਾਂਦਾ ਟਿੱਪਰ ਵੀ ਓਵਰਲੋਡ ਸੀਗਾ, ਜਿਹਦੇ ਕਾਰਨ ਇਹ ਹਾਦਸਾ ਹੋਇਆ ਜੀ। ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਸਾਹਮਣੇ ਜੀ, ਪਿੰਡ ਰਸੂਲੜੇ ਹੋਇਆ ਜੀ ਇਹ, ਮੇਨ ਰੋਡ ਤੇ, ਖੰਨਾ ਮਲੇਰਕੋਟਲਾ ਰੋਡ ਪੈ ਜਾਂਦਾ ਸਾਹਮਣੇ, ਇਹ ਸਾਹਮਣੇ ਚੱਲੇ ਜਾਂਦਾ ਖੰਨੇ ਨੂੰ। ਤਾਂ ਦੇਖੋ, ਆਹ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ ਬਾਈ ਜੀ ਕੀ ਹਾਲਤ ਆ। ਆਹ ਦੇਖ ਲਓ ਕਿਹੜੇ ਹਿਸਾਬ ਨਾਲ ਰਿਮ ਪਾੜਿਆ ਹੋਊਗਾ ਬਾਈ ਜੀ। ਤਾਂ ਦੇਖ ਲਓ, ਮੋਟਰਸਾਈਕਲ ਦਾ ਸਾਰਾ ਕੁਝ ਖਿਲਾਰਾ ਖਿਲਾਰਾ ਪੈ ਗਿਆ ਬਾਈ ਜੀ। ਤਾਂ ਬਹੁਤ ਮੰਦਭਾਗੀ ਘਟਨਾ ਹੋਈ ਆ ਬਾਈ ਜੀ ਖੰਨਾ ਮਲੇਰਕੋਟਲਾ ਰੋਡ ਤੇ। ਤਾਂ ਇਹਨਾਂ ਵੀਡੀਓ ਸ਼ੇਅਰ ਕਰ ਦਿਓ। ਸਾਹਮਣੇ ਲਾਸ਼ ਪਈ ਆ ਬਾਈ ਜੀ ਵਿਅਕਤੀ ਦੀ, ਜਿਹਦੇ ਨਾਲ ਇਹ ਹਾਦਸਾ ਹੋਇਆ। ਬਹੁਤ ਮੰਦਭਾਗੀ ਘਟਨਾ ਹੋਈ ਆ ਬਾਈ ਜੀ। ਤਾਂ ਇਹਨੂੰ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਾਰੇ ਭਰਾ। ਬਹੁਤ ਮੰਦਭਾਗੀ ਘਟਨਾ ਹੋਈ ਆ ਜੀ। ਰਸੂਲੜਾ ਪਿੰਡ ਪੈ ਜਾਂਦਾ ਬਾਈ ਜੀ, ਖੰਨਾ ਮਲੇਰਕੋਟਲਾ ਰੋਡ ਤੇ। ਤਾਂ ਬਹੁਤ ਮਾੜਾ ਹਾਲ ਕਹਿ ਸਕਦੇ ਹਾਂ ਬਾਈ ਜੀ। ਤਾਂ ਹੁਣ ਤੱਕ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਪਹੁੰਚਿਆ ਬਾਈ ਜੀ ਹੁਣ ਤੱਕ। ਤਾਂ ਇਹਨੂੰ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਾਰੇ ਭਰਾ।